ਹਾਂਜੀ, ਕਿੱਦਾਂ ਸਾਰੇ ਠੀਕ ਠਾਕ ਹੋ? ਘਰੇ ਗੈਸਟ ਆਏ, ਮਾਸੀ ਆਏ ਆ ਤੇ ਭਾਬੀ ਹੁਣੀ ਆਏ ਆ, ਮਾਸੀ ਦਾ ਬੇਟਾ ਜੁਗਰਾਜ ਵੀਰ ਆਇਆ। ਸਾਰੇ ਜਣੇ ਬੈਠੇ ਆ ਤੇ ਚਾਹ ਪੀਂਦੇ ਆ। ਰਿੰਕੂ ਭਾਬੀ ਆਏ ਨਾ ਅੱਜ ਹੀ, ਤੇ ਉਹਨਾਂ ਦਾ ਕਰਕੇ ਸਾਰੇ ਜਣੇ ਬੈਠੇ ਆ, ਇਕੱਠੇ ਹੋ ਗਏ। ਨਵਰਾਜ, ਹੈਲੋ। ਰਬਾਬ ਤੇ ਨਵਰਾਜ ਸੇਮ ਲੱਗਦੇ। ਵੇਖੋ ਆਈਸ, ਵੇਖੋ ਇਹਨਾਂ ਦੀਆਂ ਦੋਨਾਂ ਦੀਆਂ ਸੇਮ ਹੀ ਆ। ਰਬਾਬ, ਹਾਂ, ਸਹੀ ਗੱਲ ਹੈ। ਕੁਝ ਕੀ ਆਈਸ। ਵੇਖੋ ਸਾਰੇ ਜਣੇ ਬੈਠੇ ਆ, ਮੰਮੀ ਹੁਣੀ ਵੀ ਗੱਲਾਂ ਕਰਨ ਦੇ ਆ ਆਪਸ 'ਚ।
ਅਸੀਂ ਇਹ ਵੀ ਦੋਵੇਂ ਭਰਾ ਇਸ ਤਰ੍ਹਾਂ ਦੇ ਹੀ।
ਨਵਰਾਜ, ਤੂੰ ਕਿੱਥੇ ਬੈਠਾ ਹੈ? ਲੈ ਨਵਰਾਜ,
ਕਿਹੜੇ ਵਾਲੇ ਕਲਰ ਕਰਦੇ ਹੋ? ਹੈ ਬਲੂ ਵਾਲਾ?
ਪਤਾ ਨਹੀਂ ਕੀ ਗਿਆ, ਮੈਨੂੰ ਤਾਂ ਪਤਾ ਨਹੀਂ ਲੱਗਾ। ਨਵਰਾਜ, ਕਿਹੜੇ ਸਕੂਲ ਜਾਂਦੇ ਹੋ?
ਕਦੋਂ ਖਤਮ ਹੋ ਗਈ? ਕਦੋਂ ਹੋਏਗੀ?
ਨਹੀਂ ਦੱਸ। ਇਹਦੀ ਆਵਾਜ਼ ਹੀ ਏਦਾਂ ਹੈ ਨਾ ਸ਼ੁਰੂ ਤੋਂ ਹੀ। ਲਓ, ਤੂੰ ਕੀ ਕਹਿੰਦੀ ਰਬਾਬ? ਰਬਾਬ ਨੂੰ ਪੁੱਛੋ ਇਹ ਲਾ ਉਹ ਜਿਹੜੇ ਬੋਲਦੀ ਆ।
ਉਦੋਂ ਵੇਖ ਕੇ ਫੇਰ ਹੀ ਬੋਲੂਗੀ ਤੇ ਥੋੜੀ ਉਹਨੇ ਬੋਲਣਾ।
ਵੇਖੋ ਸੀ ਪਰ
ਬਾਪਾ ਸੁਣ ਸਾਹੁਰ ਕਿਹੜਾ ਆ? ਸੁਣ ਸੁਣ ਸਾਹੁਰ ਕਿੱਦਾਂ ਕੁ ਬੋਲਦੇ ਹੋ? ਕਿ ਬਾਲਰੀਨਾ ਕਾਪੂਚੀਨਾ? ਬਾਬਾ, ਬਾਲਰੀਨਾ ਕਾਪੂਚੀਨਾ ਬੋਲੋ।
ਹੁਣ ਨਹੀਂ ਬੋਲਣਾ, ਜਦੋਂ ਇਹਨੂੰ ਟੀਵੀ 'ਚ ਲੱਗਾ ਹੈ ਨਾ ਫੇਰ। ਹੁਣ ਉਹ ਵੀ ਬੋਲਦਾ ਹੈ। ਕੀ ਕੀ ਨਵਰਾਜ?
ਫਿਰ ਬੋਲਿਆ ਬਾਲਰੀਨਾ
ਕਾਪੂਚੀਨਾ। ਠੁਣ ਠੁਣ ਸਾਹੁਰ ਇਹ ਵੀ ਵੇਖਦਾ ਹੈ।
ਵੇਖਿਆ, ਇਹਨੂੰ ਜਿਹੜਾ ਮਰਜ਼ੀ ਨਾ ਪੁੱਛ ਲੈ, ਸਾਰਾ ਬੋਲਣਾ। ਬਾਲਰੀਨਾ ਕਾਪੂਚੀਨਾ ਸੁਣ ਸੁਣ ਸਾਹੁਰ।
ਚੱਲ ਸੁਣਾ ਦੋ ਪੋਇਮ ਨਵਰਾਜ, ਪੋਇਮ ਸੁਣਾ ਦੋ। ਹੌਲੀ ਹੌਲੀ ਬੋਲਦਾ, ਬਿਲਕੁਲ ਸਲੋ ਸਲੋ। ਹੁਣ ਚੱਲੇ ਹੁਣ ਘਰ ਨੂੰ।
ਚੇਤਾ ਵੀ ਹੈਗਾ ਸੀ ਵੀ ਤੁਹਾਡੇ ਕੋਲੋਂ ਲੈ
ਤੇ ਭਾਬੀ
ਬਾਥੂ ਦਾ ਕੋਰਾ ਬੀ ਕੜਾਈ ਦਾ, ਉਹ ਮੈਨੂੰ ਖਿਆਲ ਹੀ ਭੁੱਲ ਗਿਆ।
ਬਸ ਆਹੋ ਗੱਲਾਂ ਏ ਮੰਮੀ ਹੁਣਾਂ ਦੀਆਂ ਤੇ ਮਾਸੀ ਦੀਆਂ।
ਉੱਥੇ ਰਹਿ ਗਿਆ।
ਸਹੀ ਗੱਲ।
ਕੋਈ ਨੀ, ਫੇਰ ਕੀ।
Bye Ambar.
Okay, bye bye.
ਬਾਬ ਬਾਬਾ।
ਚੰਗਾ ਨਵਰਾਜ, ਬਾਏ। ਚੰਗਾ ਸ਼ਾਹੀ, ਓਕੇ, ਮਿਲਦੇ ਆ, ਬਾਏ ਬਾਏ
ਆਹੋ, ਤੇ ਵਿੱਚ ਹੀ ਬੰਦ ਹੀ ਰੱਖਣੀ ਹੁੰਦੀ।
Bye bye.
ਚਲੋ ਗੁੱਡੀ ਡਾਈ
ਲੋ Ambar, ਪਤਾ ਨਹੀਂ ਹਵਾ ਚੱਲ ਰਹੀ ਕਿ ਨਹੀਂ, ਪਤਾ ਨਹੀਂ ਬਾਹਰ। ਲੋ ਵੇ ਲੋ, ਹੁਣ Ambar ਕਹਿੰਦੇ ਕਿ ਗੁੱਡੀ ਉਡਾਈਏ, ਪਤਾ ਨਹੀਂ ਹਵਾ ਕਿੱਦਾਂ ਦੀ ਚੱਲਣ ਡਈ ਕਿ ਨਹੀਂ। ਕਿੱਥੇ ਉਹ ਡੋਰ?
ਦਾਰਾ ਦਾਰਾ।
ਗੰਢ ਬੰਨਣੀ ਵੀ ਨਹੀਂ ਆਉਂਦੀ ਹੁਣ।
ਆ ਗੁੱਡੀ ਨੂੰ ਨੀ ਬੰਨਣੀ ਹੁੰਦੀ, ਬਾਕੀ ਚੀਜ਼ਾਂ ਨੂੰ ਬੰਨਣੀ ਹੁੰਦੀ।
ਵਿਊ ਬਹੁਤ ਸੋਹਣਾ ਆਉਣ ਡਿਆ।
ਚਲੋ।
ਤੂੰ ਬੰਨ ਨਾ Ambar, ਜਾਂਚ ਕਿੱਦਾਂ ਸਿੱਖਣੀ ਆ?
ਲਿਆਓ ਫਿਰ ਮੈਂ ਸ਼ੂਟਿੰਗ ਨਾਰੀ ਕਿਸੇ ਕਿਤੇ ਕੋ ਗੁੱਡੀ ਲੁੱਟੀ ਸੀ ਇਹਨਾਂ ਨੇ, ਤਲਾਵਾ ਹੀ ਗਲਤ ਪਈ ਫੇਰ ਤਾਂ ਪੋਦੇ ਤਲਾਵਾ।
ਮੈਂ ਨੀ ਲੁੱਟੀਆਂ, ਲੁੱਟੀ ਛੱਤ ਤੇ ਪਈ ਸੀ ਗੁੱਡੀ ਤੇ ਉੱਤੇ ਪਈ ਤੇ Ambar ਕਹਿੰਦਾ ਮੈਨੂੰ ਉਡਾ ਕੇ ਦੋ ਹੁਣ। ਤੇ ਹਵਾ ਵੀ ਕੋਈ ਖਾਸ ਨਹੀਂ ਚੱਲਣ ਦੀ, ਬਾਕੀ ਮੈਂ ਕਿਹਾ ਚਲੋ ਕੋਸ਼ਿਸ਼ ਕਰਕੇ ਵੇਖਦੇ ਆ ਜੇ ਉੱਡ ਜੇ ਤੇ।
ਕੀ ਜੋ ਗੁੱਡੀ ਵਾਟ ਲਿਆਓ, ਨਹੀਂ ਤੇ ਗੁੱਟੂ ਫੜਾ। ਓ ਓ ਓ,
ਹਾਂ, ਮੈਨੂੰ ਫੋਨ ਫੜਾ।
ਆ ਲੈ, ਫੜਾ ਫੜਾ ਫੜਾ। ਉਹ ਤੇਰੀ
ਤੇ ਚੈੱਕ ਕਰੋ, ਗੁੱਡੀ ਉਡਾਤੀ ਆਪਾਂ। ਦੇਖ ਚੱਲੀ ਨੀਚੇ।
ਫੋਨ ਮੈਨੂੰ ਫੜਾ ਦਾ।
ਚੱਲ ਚੱਲ ਚੱਲ। ਉਹ ਜੀ Ambar ਨੇ ਉਡਾਤੀ ਗੁੱਡੀ, ਚੈੱਕ ਕਰੋ, <laughs> ਡੇਗੀ ਏ। ਹੁਣ ਨਾ ਅਸੀਂ ਆ ਗਏ ਆ ਬਾਹਰ ਤੇ ਮੈਂ ਕਿਹਾ ਥੋੜਾ ਬਾਹਰ ਜਾ ਕੇ ਨਾ ਆਉਂਦੇ ਆ ਘੁੰਮ ਫਿਰ ਕੇ। ਤੇ ਮੈਂ ਤੇ ਗੁਰਦੀਪ ਵੀਰ ਆਏ ਆ ਬਾਹਰ ਘੁੰਮਣ ਫਿਰਨ ਤੇ ਮੌਸਮ ਬੜਾ ਵਧੀਆ ਜਿਹਾ ਆਇਆ ਸੀ ਤੇ ਆਹ ਵੇਖੋ ਤੇ ਬੱਦਲ ਕਿੰਨੇ ਸੋਹਣੇ ਸੋਹਣੇ ਹੋਏ ਆ। ਤੇ ਚੈੱਕ ਕਰੋ ਵਿਊ ਕਿੰਨਾ ਸੋਹਣਾ ਲੱਗਣ ਡਿਆ ਵੈਦਰ, ਬੜਾ ਘੈਂਟ ਮੌਸਮ ਹੋਇਆ, ਕਿੰਨਾ ਸੋਹਣਾ। ਜੀ ਹੁਣ ਆ ਗਏ ਗੋਲ ਗੱਪਿਆਂ ਵਾਲੇ ਕੋਈ, ਕਿਹਾ ਚਲੋ ਗੋਲ ਗੱਪੇ ਖਾ ਲੈਂਦੇ ਹੁਣ, ਜੀ ਜਿਹਾ ਕਰਨ ਦਿਆ ਸੀ।
ਇਹ ਆ ਉਹਦੀ ਕੋਲ।
ਕਿੱਥੋਂ ਲੈ ਕੇ ਆਏ ਜੇ?
ਇਹ ਨਹੀਂ ਪਤਾ, ਕਾਟਨ ਦੀ ਚੁੰਨੀ ਹੋਣੀ ਸੀ।
ਆਹ ਵੱਖਰਾ ਆ।
ਮਸਟਰਡ ਹੀ ਮਸਟਰਡ ਕਰਾ ਦਿੱਤੀ। ਫਰੋਕ ਜੀ ਦਾ ਵਾ ਚੇਂਜ ਕਰਵਾ।
ਉਹ।
ਨਹੀਂ, ਆ ਵੀ ਇਹੀ ਰੇਟ ਸੇਮ ਰੇਂਜ ਹੀ।
ਸੁਣ ਲਿਆ ਜੇ?
ਯਾਰ, ਮੇਰੇ ਨੱਕ ਤੇ ਅੱਗੇ ਨਹੀਂ ਚੜਨ ਡਿਆ ਤੇ ਇਹਨਾਂ ਨੇ ਸਗੋਂ ਨੱਕ ਤੇ ਲਾਤਾ ਮੇਰੇ।
ਲੈ ਬਸ ਸੁਣ ਲਿਆ ਏ। ਇੱਧਰ ਚੈੱਕ ਕਰੋ, ਰਿੰਕੂ ਭਾਬੀ ਕੀ ਲੈ ਕੇ ਆਏ ਉੜੀਸਾ ਤੋਂ, ਗੁਲਾਬ ਜਾਮੁਨ।
ਇਹ ਗੁਲਾਬ ਜਾਮੁਨ ਨਹੀਂ ਹੈ, ਸ਼ਾਲੇ ਪੂਰੇ ਆ। ਇਹ ਫੇਮਸ
ਮੀਰ ਭਾਬੀ ਆਇਓ।
ਇਹ ਸ਼ਾਲੇ ਪੂਰੇ।
ਗੁਲਾਬ ਇਹ ਕੀ ਸ਼ਾਲੇਪੁਰ ਆਂਦੇ ਨੇ? ਵੇਖਣ ਨੂੰ ਤਾਂ ਹੀ ਡਾਰਕ ਜਿਹੜੀ ਲੱਗਣ ਦੇ।
ਇਹ ਉੜੀਸਾ ਦੀ ਫੇਮਸ ਹੈ।
ਅੱਛਾ, ਵੇਖ ਲਾ।
ਹੁੰਦਾ ਵਾ।
ਅੱਛਾ, ਖਾ ਕੇ ਟੇਸਟ ਕਰਕੇ ਦੱਸੋ ਕਿਵੇਂ ਦਾ।
ਚਾਚੂ ਨੂੰ ਪਾ ਦੋ।
ਮੈਂ ਖਾਣਾ ਥੋੜੀ ਦੇਰ ਤੱਕ, ਦੱਸੋ ਖਾ ਕੇ ਕਿੱਦਾਂ ਦਾ ਟੇਸਟ
ਇੱਕ ਵਾਰੀ ਖਾ ਤੇ ਲਿਆ।
ਹੈ।
ਇੱਕ ਵਾਰੀ ਖਾ ਤੇ ਲਿਆ, ਦੂਜੀ ਵਾਰੀ ਆ।
ਅੱਛਾ, ਪਹਿਲਾਂ ਹੀ ਚੁੱਕ ਗਏ। ਕਿੱਦਾਂ ਦਾ ਟੇਸਟ?
ਬਹੁਤ ਟੇਸਟੀ ਆ।
ਕੀ ਨਾਂ ਭਲਾ ਇਹਦਾ?
ਕੀ ਨਾ ਆ? ਨਾ ਨਾ, ਨਹੀਂ ਪਤਾ। ਸ਼ਾਲੇ ਪੂੜੇ।
ਸ਼ਾਲੇਪੁਰ।
ਸ਼ਾਲੇ।
ਨਾ ਹੀ ਚੇਤੇ ਭੁੱਲ ਗਿਆ, ਖਾਈ ਜਾਂਦੇ।
ਸਾਲੇਪੁਰ।
ਮੰਮੀ, ਕਿੱਦਾਂ ਦਾ ਸੀ?
ਟੇਸਟੀ, ਵਧੀਆ।
ਵਧੀਆ ਸੀ। ਡੈਡੀ, ਕਿੱਦਾਂ ਲੱਗਾ?
ਵਧੀਆ।
ਅਰਜਨ ਵਲੌਗ ਦੀ ਕਰੀਏ ਸਮਾਪਤੀ, ਕਾਫੀ ਟਾਈਮ ਹੋ ਗਿਆ। ਬਾਏ ਬਾਏ ਜੀ।